ਤੇ ਮੈਂ ਤੁਹਾਨੂੰ ਵੀ ਕਹਿਣਾ ਚਾਹਣਾ, ਦਬਿਆ ਨਾ ਕਰੋ। ਬਿਲਕੁਲ ਮੌਕੇ ਤੇ 24 ਘੰਟੇ ਮੇਰਾ ਫੋਨ ਆਉਣਾ। ਜਿਹੜੇ ਪਿੰਡ ਨੂੰ ਆਹ ਘਰ ਤੋਂ ਜਿੰਨੇ ਮਿੰਟ ਲੱਗਣਗੇ, ਉਦੂੰ 2 ਮਿੰਟ ਪਹਿਲਾਂ ਪਹੁੰਚੂ ਹਰੇਕ ਪਿੰਡ 'ਚ, ਪਰ ਇਹਨਾਂ ਤੋਂ ਦਬਣ ਦੁਬਣ ਦੀ ਲੋੜ ਨਹੀਂ। ਇਹ ਰਹਿ ਗਿਆ ਥੋੜਾ ਜਿਹਾ ਸਮਾਂ। ਤਕਰੀਬਨ ਕਿਸੇ ਨੂੰ ਕਹਿਣ ਦੀ ਲੋੜ ਨਹੀਂ, ਹਰੇਕ ਬੰਦੇ ਨੂੰ ਪਤਾ ਵੀ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਕੋਈ ਇੱਕ ਬੰਦਾ ਉੱਠ ਕੇ ਵੀ ਇਹ ਕਹਿ ਦੇਵੇ ਵੀ 5 ਸਾਲਾਂ 'ਚ ਕਿਸੇ ਦੇ ਮੈਂ ਕੰਮ ਨਹੀਂ ਆ ਸਕਿਆ। ਜਿੰਨੀ ਗੁਰੂ ਮਹਾਰਾਜ ਨੇ ਤਾਕਤ ਦਿੱਤੀ ਸੀ, ਉਦੂੰ ਦੁੱਗਣੀ ਹਿੰਮਤ ਨਾਲ ਕੰਮ ਕਰਿਆ। ਤੇ ਜਿਵੇਂ ਰੰਧਾਵਾ ਸਾਹਿਬ ਨੇ ਕਿਹਾ ਨਾ, ਮੈਂ ਕੋਈ ਪਹਿਲਾਂ ਸਿੰਗਰ ਨਹੀਂ ਸੀ, ਕੋਈ ਪਹਿਲਾਂ ਮੇਰਾ ਕੋਈ ਵਪਾਰ ਨਹੀਂ ਸੀ, ਕੋਈ ਮੈਂ ਹੋਰ ਤਰੀਕੇ ਵਾਲੇ ਪਾਸਿਓਂ ਰਾਜਨੀਤੀ ਦੇ ਵਿੱਚ ਨਹੀਂ ਆਇਆ। ਇੱਕ ਆਮ ਘਰ ਦੇ ਨੌਜਵਾਨ ਮੁੰਡੇ ਨੇ ਰਾਜਨੀਤੀ ਨੂੰ ਬਦਲਣ ਵਾਸਤੇ ਰਾਜਨੀਤੀ ਦੇ ਵਿੱਚ ਪੈਰ ਧਰਿਆ ਸੀ। ਤਾਂ ਮੈਂ ਗੁਰੂ ਮਹਾਰਾਜ ਦਾ ਤੇ ਤੁਹਾਡਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਐਡੀ ਛੋਟੀ ਉਮਰ ਦੇ ਵਿੱਚ ਹਰ ਇੱਕ ਚੋਣ ਲੜਾਤੀ। ਜਦੋਂ ਸਾਰੇ, ਮਾਫ ਕਰਨਾ, ਵੱਡੇ ਵੱਡੇ ਲੀਡਰ ਸਾਹਿਬਾਨ ਪਿੱਛੇ ਹਟ ਗਏ ਸੀ, 2022 ਦੇ ਵਿੱਚ ਜਦੋਂ ਲੋਕ ਸਭਾ ਦੀ ਚੋਣ ਆਈ ਤਾਂ ਮੈਨੂੰ ਹੁਕਮ ਹੋਇਆ ਵੱਡੇ ਵੀਰ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਹਿਬ ਦਾ ਕਿ ਗੋਲਡੀ, ਤੂੰ ਚੋਣ ਲੜਨੀ ਆ। ਮੈਂ ਕਿਹਾ, ਸਰ, ਮੇਰੇ ਕੋਲੇ ਇੰਨੇ ਸੋਰਸੇਜ ਆ, ਹੁਣੀ ਮੈਂ ਚੋਣ ਲੜ ਕੇ ਹਟਿਆ, ਵੀ ਬੜੀ ਮੁਸ਼ਕਿਲ ਹੋ ਜੂਗੀ। ਕਹਿੰਦੇ, ਜੇ ਤੂੰ ਨਹੀਂ ਲੜੇਗਾ, ਹੋਰ ਕੌਣ ਲੜੂ? ਤੈਨੂੰ ਲੜਨੀ ਆ। ਤੇ ਮੈਨੂੰ ਬੁਲਾ ਕੇ ਸਾਰੇ ਲੀਡਰ ਸਾਹਿਬਾਨਾਂ ਨੇ ਉਹ ਚੋਣ ਲੜਾਈ। ਚਾਹੇ ਡੇਢ ਮਹੀਨੇ 'ਚ ਹੀ ਚੋਣ ਸੀ, ਪਰ ਆਪਾਂ ਨੇ ਤੇ ਸਾਡੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਨੰਗੇ ਪੈਰੀਂ ਮੇਰੇ ਨਾਲ ਚੋਣ ਪ੍ਰਚਾਰ ਕਰਿਆ। ਉਹ ਬੰਦੇ ਦੀ ਪਿੱਠ ਸੁਣਦੀ ਆ। ਬਹੁਤ ਪ੍ਰਧਾਨ ਰਹਿ ਗਏ ਅੱਜ ਤੱਕ, ਮੈਂ ਬਹੁਤ ਪ੍ਰਧਾਨਾਂ ਨਾਲ ਕੰਮ ਕਰਿਆ, ਪਰ ਜਿੰਨੀ ਮਿਹਨਤ ਉਹ ਬੰਦਾ ਕਰ ਰਿਹਾ, ਬਿਲਕੁਲ ਮੌੜ ਸਾਹਿਬ ਨੇ ਸਹੀ ਕਿਹਾ, ਹਰ ਰੋਜ਼ ਤੁਸੀਂ ਆਨਲਾਈਨ ਸਾਰੇ ਆਪਾਂ ਦੇਖਦੇ ਹੋਵਾਂਗੇ ਵੀ ਹਰ ਰੋਜ਼, ਹਰ ਰੋਜ਼ ਉਹ ਬੰਦਾ ਕਿਸੇ ਨਾ ਕਿਸੇ ਮੀਟਿੰਗ ਦੇ ਵਿੱਚ ਬੈਠਾ ਹੁੰਦਾ ਤੇ ਹਰ ਇੱਕ ਮੁੱਦੇ ਤੇ ਜਿਹੜੀ ਉਹ ਲੜਾਈ ਲੜ ਰਿਹਾ ਸਰਕਾਰ ਨਾਲ। ਤੇ ਕੱਲ ਵੀ ਸਾਡੇ ਐਮਐਲਏ ਸਾਹਿਬਾਨ ਜਿਹੜਾ ਸੈਸ਼ਨ ਹੋਇਆ, ਉਹਦੇ 'ਚ ਵੀ ਜਿਸ ਤਰੀਕੇ ਨਾਲ ਲੜਾਈ ਲੜ ਸਕਦੇ ਨੇ, ਉਹ ਵਧੀਆ ਤਰੀਕੇ ਨਾਲ ਲੜਾਈ ਲੜ ਰਹੇ ਨੇ ਤੇ ਬੜੇ ਹੀ ਸੁਚਾਰੂ ਢੰਗ ਨਾਲ ਸੋਚ ਸਮਝ ਕੇ ਜਿਹੜੇ ਆਪਦੇ ਵਿਚਾਰ ਰੱਖਦੇ ਨੇ। ਤੇ ਅੱਜ ਜਿਹੜੇ ਹਾਲਾਤ ਨੇ, ਤਕਰੀਬਨ ਹਜ਼ਾਰ ਹਜ਼ਾਰ ਕੁ ਬੰਦਾ ਹੁੰਦਾ ਮੈਨੂੰ ਲੱਗਦਾ ਇਹਨਾਂ ਦੀ ਸਿਕਿਉਰਿਟੀ 'ਚ ਜਦੋਂ ਇਹ ਲੰਘਦੇ ਨੇ। ਆਹ ਬੇਲੜੇ ਵਾਲੀ ਰੀਲ ਤੁਸੀਂ ਨੇ ਦੇਖੀ ਹੋਣੀ ਆ ਜਿਹੜੀ ਪਿੱਛੇ ਜਿਹੇ ਮੈਂ ਪਾਈ ਸੀ ਜਦੋਂ ਉਰੋਂ ਦੀ ਲੰਘੇ ਸੀ।
ਸੋ ਜਿਹੜਾ ਕਿਸੇ ਲਈ ਟੋਆ ਪੱਟਦਾ ਨਾ, ਉਹ ਡਿੱਗਦਾ ਹੀ ਡਿੱਗਦਾ, ਆਪ ਉਹ ਟੋਏ 'ਚ ਡਿੱਗਦਾ। ਜਿੰਨਾ ਇਹਨਾਂ ਨੇ ਭੰਡੀ ਪ੍ਰਚਾਰ ਕਰਿਆ ਸੀ, ਮੈਂ ਪੁੱਛਣਾ ਚਾਹਣਾ, ਮੇਰੇ ਵਾਸਤੇ ਵੀ ਕਰਿਆ ਸੀ। ਆ ਜਿਹੜਾ ਗਰਗ ਪੈਲਸ ਆ ਯਾਰ, ਦਵਾ ਦਿਓ ਕਬਜ਼ਾ ਮੈਨੂੰ। ਮੇਰਾ ਸੀ ਨਾ ਇਹ, ਵੋਟਾਂ 'ਚ ਮੇਰਾ ਹੋ ਗਿਆ ਵੀ ਇਹ। ਆ ਜਿਹੜਾ ਸਾਹਮਣੇ ਗਰਗ ਪੈਲਸ ਆ, 100 ਕਿੱਲੇ ਮੇਰੀ ਜ਼ਮੀਨ ਬਣ ਗਈ ਸੀ। ਉਹ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਯਾਰ, ਜੇ ਉਹ ਸਾਰੀਆਂ ਚੀਜ਼ਾਂ ਮੈਨੂੰ ਦੇ ਦੋ ਤਾਂ ਮੈਂ ਆਪਦੇ ਭਾਈਆਂ 'ਚ ਵੰਡਦਾ ਯਾਰ, ਸਾਡਾ ਵੀ ਤੋਰੀ ਫੁਲਕਾ ਚੱਲ ਪਏ। ਮੈਂ ਅੱਜ ਤੱਕ ਕਦੇ ਕਿਸੇ ਬਾਰੇ ਮਾੜਾ ਨਹੀਂ ਬੋਲਿਆ। ਇਹ ਬੜਾ ਸੌਖਾ ਹੁੰਦਾ, ਆਪਦਾ ਕੁਝ ਕਰਨਾ ਨਹੀਂ ਤੇ ਦੂਜੇ ਤੇ ਉਂਗਲਾਂ ਚੱਕੀਆਂ ਜਾਣੀਆਂ। ਤੇ ਮੈਨੂੰ ਲੱਗਦਾ ਕਿ ਇਹ ਚੀਜ਼ ਜਿਹੜੀ ਹੁਣ ਲੋਕਾਂ ਦੇ ਸਾਰਿਆਂ ਦੇ ਸਾਹਮਣੇ ਬਿਲਕੁਲ ਬੜੀ ਕਲੀਅਰ ਜਿਹੀ ਆ। ਬਹੁਤ ਕੁਝ ਜਿਹੜਾ ਇਸ ਸਮੇਂ ਦੇ ਵਿੱਚ ਹੋ ਰਿਹਾ, ਸੋਸ਼ਲ ਮੀਡੀਆ ਜੇ ਇਹਨਾਂ ਲਈ ਜਿੱਤ ਦਾ ਕਾਰਨ ਬਣਿਆ ਸੀ, ਤਾਂ ਇਹੀ ਸੋਸ਼ਲ ਮੀਡੀਆ ਇਹਨਾਂ ਨੂੰ ਹਰਾਉਣ ਦੇ ਵਿੱਚ ਸਭ ਤੋਂ ਅਹਿਮ ਭੂਮਿਕਾ ਨਿਭਾਊਗਾ। ਜੇ ਬਠਿੰਡੇ ਇੱਕ ਨੌਜਵਾਨ ਘਰੋਂ ਜਾਂਦਾ ਤਾਂ ਕਰੰਟ ਲਾ ਕੇ ਮਾਰ ਦਿੱਤਾ ਜਾਂਦਾ, 1.5 ਘੰਟੇ 'ਚ ਹੀ ਬੰਦਾ ਇਸ ਦੁਨੀਆ ਤੋਂ ਰੁਖਸਤ ਹੋ ਗਿਆ। ਜੇ ਕਿਸਾਨ, ਅਸੀਂ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਰਹੇ 378 ਦਿਨ, ਤੇ ਉੱਥੇ ਮੋਦੀ ਦੀ ਹਿੰਮਤ ਨਹੀਂ ਹੋਈ ਕਿਸਾਨਾਂ ਨੂੰ ਹੱਥ ਪਾਉਣ ਦੀ, ਤੇ ਪੰਜਾਬ ਆ ਬਾਰਡਰ ਦੇ ਉੱਤੇ ਰਾਤੋਂ ਰਾਤ ਸਾਰੀਆਂ ਟਰਾਲੀਆਂ ਗਾਇਬ, ਸਾਰਾ ਸਮਾਨ ਗਾਇਬ। ਇਹ ਚੀਜ਼ਾਂ ਸਮਝਣੀਆਂ ਪੈਣਗੀਆਂ। ਅੱਜ ਮੈਂ ਪੁੱਛਣਾ ਚਾਹਣਾ, ਮੇਰੀ ਵਿਧਾਨ ਸਭਾ ਵੇਲੇ ਮੁੱਖ ਮੰਤਰੀ ਸਾਹਿਬ, ਇਲੈਕਸ਼ਨ ਚੱਲ ਰਹੀ ਸੀ, ਇਲੈਕਸ਼ਨ ਦੇ ਵਿੱਚ ਉਰੋਂ ਛੱਡ ਕੇ ਦਿੱਲੀ ਦੇ ਵਿੱਚ ਲੋਕ ਸਭਾ ਦੇ ਵਿੱਚ ਧੂਰੀ ਸ਼ੂਗਰ ਮਿੱਲ ਦਾ ਮੁੱਦਾ ਚੱਕਣ ਗਏ ਸੀ। ਚੱਕਣ ਗਏ ਸੀ ਜਾਂ ਨਹੀਂ ਚੱਕਣ ਗਏ ਸੀ, ਤੁਸੀਂ ਦੱਸਿਓ। ਤੇ ਅੱਜ ਉਹੀ ਸ਼ੂਗਰ ਮਿੱਲ ਬੰਦ ਹੋ ਗਈ। ਕਿਹੜੀ ਇੰਡਸਟਰੀ ਦੀ ਗੱਲ ਕਰਦੇ ਆਂ ਆਪਾਂ? ਪੰਜਾਬ ਨੂੰ ਕੀ ਦੇ ਦਾਂਗੇ ਜੇ ਸਾਡੇ ਹਲਕੇ ਦੇ ਵਿੱਚ ਜਿਹੜਾ 1954 ਦਾ ਬਣਿਆ ਹੋਇਆ ਸ਼ੂਗਰ ਮਿੱਲ, ਅਸੀਂ ਚਾਹੇ ਛੋਟੇ ਸੀ ਚਾਹੇ ਵੱਡੇ ਸੀ, ਅਸੀਂ ਮਿੱਲ ਨਹੀਂ ਬੰਦ ਹੋਣ ਦਿੱਤਾ ਸੀ। ਜਿੰਨੀ ਮਰਜ਼ੀ ਲੜਾਈ ਲੜਨੀ ਪਈ, ਜੋ ਕੁਝ ਮਰਜ਼ੀ ਕਰਨਾ ਪਿਆ, ਕਿਸਾਨਾਂ ਲਈ ਜਿੰਨਾ ਪੈਸਾ ਉਹਨਾਂ ਦਾ ਬਚਿਆ ਹੋਇਆ ਸੀ ਸਾਰਾ ਦਵਾਇਆ ਮੈਂ। ਪਰ ਅੱਜ ਦੇ ਟਾਈਮ 'ਚ ਆਹ 5 ਸਾਲਾਂ ਦੇ ਵਿੱਚ ਦੇਖ ਲਓ ਵੀ ਮਿੱਲ ਬੰਦ ਹੋਇਆ ਕਿ ਨਹੀਂ ਧੂਰੀ ਦਾ। ਇਹ ਕਹਿੰਦੇ ਨੇ, 2 ਮਿੰਟ ਰੁਕ ਜਾਓ ਯਾਰ, ਇਹ ਕਹਿੰਦੇ ਨੇ ਆ ਅੰਡਰ ਬ੍ਰਿਜ ਤੇ ਓਵਰ ਬ੍ਰਿਜ ਬਾਰੇ ਗੱਲ ਕਰ ਰਹੇ ਨੇ ਇਹ ਧੂਰੀ ਦੇ ਵਿੱਚ ਜਿਹੜੇ ਫਾਟਕ ਨੇ। ਮੈਂ ਸਾਰੀ ਇਹ ਦੇਖ ਰੇਖ ਦੇ ਵਿੱਚ 10 ਕਰੋੜ 53 ਲੱਖ ਰੁਪਏ ਦਾ ਐਸਟੀਮੇਟ ਬਣਵਾਇਆ ਸੀ ਤਾਂ ਕਿ ਕਿਸੇ ਵੀ ਦੁਕਾਨਦਾਰ ਭਰਾ ਨੂੰ, ਕਿਸੇ ਵੀ ਸ਼ਹਿਰੀ ਨੂੰ ਦਿੱਕਤ ਨਾ ਆਵੇ ਜੇ ਉੱਥੋਂ ਦੀ ਪੁਲ ਬਣੇ। ਸਿਰਫ 10 ਕਰੋੜ 53 ਲੱਖ ਰੁਪਏ ਦੇ ਵਿੱਚ ਅੰਡਰਪਾਸ ਬਣਾਉਣਾ ਸੀ, ਸਾਰੀਆਂ ਗੱਡੀਆਂ ਉੱਥੋਂ ਦੀ ਲੰਘਣੀਆਂ ਸੀ, ਸਾਰਾ ਕੁਝ ਸੀ।
ਸਿਰਫ ਉਹ ਇਹ ਕਿਉਂ ਨਹੀਂ ਬਣਵਾ ਰਹੇ? ਕਿਉਂਕਿ ਉਦੋਂ ਚੋਣ ਜਾਬਤਾ ਲੱਗ ਗਿਆ ਸੀ, ਟੈਂਡਰ ਹੋ ਨਹੀਂ ਸਕਿਆ। ਇਹ ਤਾਂ ਨਹੀਂ ਬਣਵਾ ਰਹੇ ਵੀ ਜੇ ਅੰਡਰਪਾਸ ਬਣਵਾਤਾ, ਉਹ ਤਾਂ ਗੋਲਡੀ ਦਾ ਹੱਕ ਹੋ ਜਾਊਗਾ, ਇਹ ਤਾਂ ਗੋਲਡੀ ਨੇ ਪਾਸ ਕਰਵਾਇਆ ਸੀ ਜੀ। ਅੱਜ ਜਿਹੜਾ ਇਹ 54 ਕਰੋੜ ਰੁਪਇਆ ਕਹਿ ਰਹੇ ਨੇ ਨਾ, ਉਧਰੋਂ ਬੀਜੇਪੀ ਕਹਿੰਦੀ ਅਸੀਂ ਨੇ ਕਰਾਇਆ, ਇਧਰੋਂ ਝਾੜੂ ਵਾਲੇ ਕਹਿੰਦੇ ਨੇ ਅਸੀਂ ਨੇ ਕਰਾਇਆ। ਉਹ 54 ਕਰੋੜ ਰੁਪਏ ਦੇ ਵਿੱਚ ਦੋਹਲੇ ਵਾਲੇ ਫਾਟਕਾਂ ਤੇ ਵੀ ਓਵਰਬ੍ਰਿਜ ਬਣ ਜਾਂਦਾ ਤੇ ਜਿਹੜੇ ਉਹ ਦੂਰ ਵਾਲੇ ਫਾਟਕ ਪੈਂਦੇ ਨੇ, ਜਿੱਥੇ ਸਾਡੇ ਗੁੱਡੂ ਜੀ ਦੀ ਏਜੰਸੀ ਆ, ਫੈਕਟਰੀ ਆ, ਉਹਨਾਂ ਤੇ ਵੀ ਪੁਲ ਬਣ ਜਾਣਾ ਤੇ ਬਾਜ਼ਾਰ ਦੇ ਵਿੱਚ ਦੋਨੇ ਫਾਟਕਾਂ ਤੇ ਪੁਲ ਬਣ ਜਾਣਾ। ਜੇ ਚਾਰੇ ਪੁਲ ਲਾ ਲਈਏ ਤਾਂ 40 ਕਰੋੜ ਰੁਪਏ ਦੇ ਹੋਏ ਨੇ। ਤੇ ਇੱਧਰ ਦੀ ਜੇ ਇਹ ਓਵਰਬ੍ਰਿਜ ਬਣਾਉਣਗੇ, ਪਹਿਲਾਂ ਤਾਂ ਸਾਰਾ ਸ਼ਹਿਰ 4-4 ਫੁੱਟ ਸੂਆ ਉੱਚਾ ਚੱਕਤਾ, 4-4 ਫੁੱਟ। ਜੇ ਕੋਈ ਗਰੀਬ ਬੰਦਾ ਰੇਹੜੀ ਵਾਲਾ ਧੂਰੀ ਵਿੱਚ ਦੀ ਨਿਕਲਦਾ ਨਾ, ਤਾਂ ਚਾਰ ਜਣੇ ਧੱਕਾ ਲਾਉਂਦੇ ਨੇ। ਦੁਕਾਨਦਾਰਾਂ ਨੂੰ ਪੁੱਛੋ, ਆ ਬੈਠੇ ਨੇ ਸੋਨੀ ਹੋਰੀ ਸ਼ਹਿਰ ਵਾਲੇ, ਦੱਸੋ ਪ੍ਰੇਮ, ਕਿਉਂ ਐਮਸੀ ਸਾਹਿਬ? ਜਿਹੜਾ ਵੀ ਬੰਦਾ ਉੱਥੋਂ ਦੀ ਲੰਘਦਾ, ਤਕਰੀਬਨ ਰੇਹੜੀ ਮਗਰ ਆਉਂਦੀ ਆ। ਸਾਡਾ ਤਾਂ ਬਾਜ਼ਾਰ ਹੀ ਖਤਮ ਕਰ ਰਹੇ ਨੇ। ਜੇ ਹੁਣ ਉੱਥੋਂ ਦੀ ਪੁਲ ਬਣਾਤਾ ਤਾਂ ਜਿੰਨੇ ਉੱਥੇ ਰਿਹਾਇਸ਼ੀ ਏਰੀਆ, ਉਹ ਸਾਰਾ ਖਤਮ ਕਰ ਦੇਣਗੇ। ਮੈਂ ਪੁਲ ਦੇ ਵਿਰੋਧ 'ਚ ਨਹੀਂ, ਪਰ ਮੁੱਖ ਮੰਤਰੀ ਸਾਹਿਬ, ਇੱਕ ਵਾਰ ਸਰਚ ਕਰਕੇ ਦੇਖੋ ਵੀ ਦਲਬੀਰ ਸਿੰਘ ਗੋਲਡੀ ਗੱਲ ਸੱਚ ਕਹਿ ਰਿਹਾ ਜਾਂ ਗੱਲ ਝੂਠ ਕਹਿ ਰਿਹਾ। ਇਹ ਮੁੱਖ ਮੰਤਰੀ ਦਾ ਏਰੀਆ ਆ, ਬੈਠਾ ਸਾਡਾ ਦਰਸ਼ੀ, ਇਹਨੇ ਫੈਕਟਰੀ ਸ਼ੁਰੂ ਕਰੀ, ਰਾਤੋਂ ਰਾਤ ਦੋ ਟਰੱਕ ਸਰੀਏ ਦੇ ਲਹਾਏ, ਬਾਅਦ ਚ ਪਹਿਲਾਂ ਚੱਕ ਕੇ ਲੈ ਗਏ। ਤੁਸੀਂ ਮੈਨੂੰ ਐਂ ਦੱਸੋ ਵੀ ਇਹ ਕੋਈ ਸੂਈ ਤਾਂ ਹੈ ਨਹੀਂ ਵੀ ਨਾ ਪਤਾ ਲੱਗੀ ਹੋਵੇ, ਸੂਈ ਤਾਂ ਹੈ ਨਹੀਂ। ਦੋ ਟਰੱਕ ਨੇ ਸਰੀਏ ਦੇ, ਅੱਜ ਤੱਕ ਉਹਦੀ ਰਿਕਵਰੀ ਨਹੀਂ ਹੋਈ। ਕਿਹੜੀ ਬੀਹੀ ਆ ਜਿੱਥੇ ਅੱਜ ਚੋਰੀ ਨਹੀਂ ਹੋ ਰਹੀ? ਲਾਅ ਐਂਡ ਆਰਡਰ the situation ਦੇਖ ਲਓ। ਆ ਸ਼ਰੇਆਮ ਵਪਾਰੀ ਭਰਾ ਜਿਹੜਾ ਸਿੱਧਾ ਗੋਲੀਆਂ ਮਾਰਦੇ ਨੇ ਆ ਕੇ ਬੰਦੇ ਨੂੰ। ਇੰਨੀ ਮਾੜੀ ਹਾਲਾਤ ਤਾਂ ਮੈਨੂੰ ਲੱਗਦਾ ਅੱਜ ਤੱਕ ਕਦੇ ਪੰਜਾਬ ਤੇ ਹੋਏ ਨਹੀਂ। ਜਿਹੜੀਆਂ ਸਰਕਾਰਾਂ ਨੂੰ ਇਹ ਚੰਗਾ ਜਾਂ ਮਾੜਾ ਕਹਿੰਦੇ ਸੀ, ਦਿਖਾਓ ਸਾਡੇ ਸਮੇਂ ਇਹੋ ਜਿਹੀ ਕੋਈ ਘਟਨਾ ਹੁੰਦੀ ਸੀ। ਜੇ ਕਿਸਾਨਾਂ ਦਾ ਕਰਜ਼ਾ ਮਾਫ ਹੋਇਆ, ਚਾਹੇ ਘੱਟ ਹੋਇਆ ਚਾਹੇ ਵੱਧ ਹੋਇਆ, ਉਹ ਕਾਂਗਰਸ ਸਰਕਾਰ ਨੇ ਕਰਿਆ। ਚਾਹੇ ਘੱਟ ਹੋਇਆ ਚਾਹੇ ਵੱਧ ਹੋਇਆ, ਕਾਂਗਰਸ ਸਰਕਾਰ ਨੇ ਕਰਿਆ। ਮਨਰੇਗਾ ਦੀ ਗੱਲ ਕਰੀਏ ਤਾਂ ਕਾਂਗਰਸ ਸਰਕਾਰ ਦੀ ਦੇਣ ਆ। ਅੱਜ ਮੈਂ ਬੀਬੀਆਂ ਕੋਲੇ ਜਦੋਂ ਹਲਕੇ ਦੇ ਵਿੱਚ ਜਾਨਾ ਤਾਂ ਬੀਬੀਆਂ ਕੋਲੋਂ ਪੁੱਛਦਾ, ਬੀਬੀ ਕਿੰਨੇ ਟਾਈਮ ਹੋ ਗਿਆ? 6-6 ਮਹੀਨੇ ਹੋ ਗਏ ਮਨਰੇਗਾ ਨੂੰ ਪੈਸੇ ਨਹੀਂ ਮਿਲੇ। ਆ ਰਾਜੋ ਮਾਜਰੇ ਵਾਲਾ ਸਰਪੰਚ ਆ, ਤਕਰੀਬਨ ਮੈਨੂੰ ਲੱਗਦਾ ਸਾਰਾ ਟੱਬਰ ਉਹਨੇ ਮਨਰੇਗਾ 'ਚ ਆਪਦੇ ਵਾਲੀ ਭਰਤੀ ਕਰ ਰੱਖਿਆ। ਇਹ ਕੱਲੀ ਕੱਲੀ ਚੀਜ਼ ਦੀ ਇਨਕੁਆਇਰੀ ਕਰਾਉਂਗਾ। ਗਰੀਬਾਂ ਦੇ ਮੂੰਹ 'ਚੋਂ ਜਿਹੜੀ ਇਹ ਰੋਟੀ ਖੋਹੰਦੇ ਨੇ ਨਾ, ਜੇ ਦਲਬੀਰ ਸਿੰਘ ਗੋਲਡੀ ਨੇ ਪਹਿਲੇ ਦਿਨ ਹੀ ਨਾ ਚੱਕ ਕੇ ਥਾਣੇ 'ਚ ਸਿੱਟੇ ਤਾਂ ਦਲਬੀਰ ਸਿੰਘ ਗੋਲਡੀ ਨਾ ਕਿਹੋ। ਆ ਭਲਵਾਨ ਵਾਲੀ ਸੜਕ ਮੰਨ ਲਓ, ਆ ਧੂਰੀ ਤੋਂ ਬਰਨਾਲੇ ਵਾਲੀ ਮੰਨ ਲਓ, ਘਨੌਰੀ ਵਾਲੀ ਮੰਨ ਲਓ, ਜਹਾਂਗੀਰ ਵਾਲਾ ਪੁਲ ਹੀ ਹੈ ਨਹੀਂ ਸੀ ਜਦੋਂ ਮੈਂ ਜਿੱਤਿਆ ਸੀਗਾ।
ਯਾਦ ਕਰੋ, ਜਹਾਂਗੀਰ ਵਾਲਾ ਪੁਲ ਹੈ ਨਹੀਂ ਸੀ, ਪਾਸੇ ਦੀ ਲੰਘਦੇ ਸੀ। ਉਹ ਸਾਰੀਆਂ ਚੀਜ਼ਾਂ ਤੁਹਾਡੇ ਇਸ ਭਰਾ ਨੇ। ਉਹ ਤੋਂ ਬਾਅਦ ਇੱਕ ਵੀ ਸੜਕ ਮੈਨੂੰ ਦਿਖਾ ਦਿਓ ਯਾਰ ਜਿਹੜੀ ਬਣੀ ਹੋਵੇ। ਆਹ ਜਿਹੜਾ ਡਿਵਾਈਡਰ ਲੱਗਿਆ, ਇਹ ਤੁਹਾਨੂੰ ਸਾਰਿਆਂ ਨੂੰ ਪਤਾ, ਕੱਲੀ ਕੱਲੀ ਚੀਜ਼ ਦਾ ਰਿਕਾਰਡ ਆ। ਆਰਟੀਆਈ ਪਾ ਕੇ ਕਢਾ ਲਓ ਵੀ ਇਹ ਦਲਵੀਰ ਸਿੰਘ ਗੋਲਡੀ ਨੇ ਸਮੇਂ ਕਰਿਆ ਹੋਇਆ ਜਾਂ ਇਹਨਾਂ ਨੇ ਕਰਿਆ ਹੋਇਆ। ਇੱਕ ਵੀ ਚੀਜ਼। ਉਹ ਮੁੱਖ ਮੰਤਰੀ ਚੁਣਿਆ ਕਾਹਦੇ ਵਾਸਤੇ ਆ? ਸਾਡੀ ਆਈਟੀਆਈ ਜਿਹੜੀ ਅਸੀਂ ਮੁੱਲਵਾਲ ਅਲਾਉ ਕਰਾਈ ਸੀ, ਅੱਜ ਕਿੱਥੇ ਆ ਸਾਡੀ ਆਈਟੀਆਈ? ਸਾਡਾ ਧੂਰੀ ਬੇਨੜਾ ਕਾਲਜ ਧੂਰੀ ਵਿਖੇ, ਜਿੱਥੇ ਮੈਂ ਗਰਾਊਂਡ ਦੀ ਪ੍ਰਪੋਜ਼ਲ ਦਿੱਤੀ ਸੀ, 1.5 ਕਰੋੜ ਰੁਪਇਆ ਸੈਂਕਸ਼ਨ ਕਰਵਾਇਆ ਸੀ, ਕਿੱਥੇ ਆ ਗਰਾਊਂਡ? ਅੱਜ ਲੱਡਾ ਕੋਠੀ ਨੂੰ ਕਹਿੰਦੇ ਅਸੀਂ ਟਰਫ ਦਾ ਗਰਾਊਂਡ ਬਣਾ ਕੇ ਦੇਵਾਂਗੇ। ਮੈਂ ਪੁੱਛਣਾ ਚਾਹਣਾ ਵੀ ਲੱਡਾ ਕੋਠੀ 'ਚ ਹਲਕੇ ਵਾਲੇ ਜਵਾਕਾਂ ਨੂੰ ਕੀ ਫਾਇਦਾ ਹੋਊਗਾ? ਮੈਂ ਤਾਂ ਚਲੋ ਐਮਐਲਏ ਸੀ, ਮੈਨੂੰ ਤਾਂ ਕਈ ਮੰਤਰੀਆਂ ਦੇ ਜਾ ਕੇ ਗੋਡੇ ਫੜਨੇ ਪੈਂਦੇ ਸੀ ਤਾਂ ਜੀ ਕੋਈ ਕੰਮ ਹੁੰਦਾ ਸੀ। ਉਹ ਵੀਰੇ, ਤੂੰ ਤਾਂ ਮੁੱਖ ਮੰਤਰੀ ਆ, ਤੇਰੇ ਹੱਥ 'ਚ ਹਰਾ ਪੈਨ ਆ, ਤੂੰ ਤਾਂ ਇੱਕ ਘੁੱਗੀ ਮਾਰੇਗਾ, ਜਿਹੜਾ ਮਰਜ਼ੀ ਕੰਮ ਕਰ ਜੋ। ਤਾਂ ਵੀਰੇ, ਜੇ ਲੋਕਾਂ ਨੇ ਤੈਨੂੰ ਜਿਤਾਇਆ ਨਾ ਤਾਂ ਪੁੰਨ ਕਰਕੇ ਜਾ, ਲੋਕਾਂ ਦੀਆਂ ਅਸੀਸਾਂ ਮਿਲਣਗੀਆਂ। ਕੱਲਾ ਜਿੱਤਣਾ ਹਾਰਨਾ ਨਹੀਂ ਹੁੰਦਾ। ਲੀਡਰ ਉਹ ਹੁੰਦਾ ਜਿਹਦੀ ਪੂਰੇ ਪੰਜਾਬ 'ਚ ਪਹਿਚਾਣ ਹੋਵੇ। ਲੀਡਰ ਉਹ ਹੁੰਦਾ, ਕੋਈ ਜਿੱਤਣ ਹਾਰਨ ਨਾਲ ਲੀਡਰ ਵੱਡਾ ਜਾਂ ਛੋਟਾ ਨਹੀਂ ਬਣ ਜਾਂਦਾ। ਇਹ ਲੀਡਰ ਅੱਜ ਕੱਲ ਲੋਕਾਂ ਨੇ ਇਹਨੂੰ ਸ਼ਬਦ ਹੋਰ ਦੇ ਲਏ, ਅਸਲ ਤਾਂ ਇਹ ਸੇਵਾ ਆ। ਜਿਹੜਾ ਕਾਂਜਲੇ ਵਾਲਾ ਸਰਪੰਚ ਬੈਠਾ ਨਾ ਬਾਈ, ਖੜਾ ਹੋ ਮਾੜਾ ਜਿਹਾ ਇਹਨਾਂ ਨੂੰ। ਇਹ ਮੁੰਡਾ ਸਿਰ ਤੋਂ ਭੋਣਾ ਮੋਣਾ ਸੀ, ਇਹਦੇ ਪਿੰਡ ਨਸ਼ੇ ਵਾਲੇ ਆਥਣੇ ਟੀਕੇ ਲਾਉਂਦੇ ਹੁੰਦੇ ਸੀ ਤੇ ਬੰਦੇ ਨੇ ਕੁੱਟ-ਕੁੱਟ ਭਜਾਏ ਨੇ ਉੱਥੋਂ, ਤਾਂ ਪਿੰਡ ਨੇ ਸਰਪੰਚ ਚੁਣਿਆ। ਤੇ ਅੱਜ ਇਸੇ ਸਰਪੰਚ ਦੀ ਜਿਹੜੀ ਉਹ ਗੱਲ ਨਹੀਂ ਸੁਣ ਰਹੇ। ਬਹੁਤ ਸਾਰੇ ਅਜਿਹੇ ਮੁੱਦੇ ਨੇ, ਧੱਕੇ ਨਾਲ ਪਰਚਿਆਂ ਦੇ ਵਿੱਚ ਇਨਵੋਲਵ ਕਰਿਆ ਜਾ ਰਿਹਾ। ਸਾਡਾ ਇੱਕ ਇੱਥੋਂ ਸਰਪੰਚ ਯੂਨੀਅਨ ਦਾ ਭਰਾ ਜੱਗਾ, ਉਹਦੇ ਤੇ ਪਹਿਲਾਂ ਇਹਨਾਂ ਨੇ ਧੱਕੇ ਨਾਲ ਉਹਦੇ ਤੇ ਕੇਸ ਕਰਨ ਦੀ ਕੋਸ਼ਿਸ਼ ਕਰੀ। ਮੈਂ ਕਹਿਣਾ ਕਿਹੜਾ ਬੰਦਾ ਯਾਰ ਜਿਹਨੂੰ ਦੱਬ ਨਹੀਂ ਰਹੇ? ਤਾਂ ਦੱਬਣ ਨਾਲ ਕਿਸੇ ਦੀ ਆਵਾਜ਼ ਨਹੀਂ ਬੰਦ ਹੁੰਦੀ। ਇਹ ਧੂਰੀ ਵਾਲੇ ਨੇ, ਇਹ ਤਾਂ ਤੁਰ ਕੇ ਦਿੱਲੀ ਵਗ ਜਾਂਦੇ ਨੇ ਕਿਸਾਨੀ ਧਰਨੇ ਤੇ, ਤੇ ਇੱਕ ਵਾਰ ਨਹੀਂ, ਦੋ ਦੋ ਵਾਰ ਜਾਂਦੇ ਨੇ। ਇਹ ਤਾਂ ਟੋਲ ਪਲਾਜ਼ੇ ਦੇ ਬਰਾਬਰ ਸੜਕ ਕੱਢ ਦਿੰਦੇ ਨੇ ਆਪਦੀ ਸਰਕਾਰ ਦੇ ਉਲਟ। ਇਹ ਤਾਂ ਮੱਥਾ ਲਾਉਣਾ ਜਾਣਦੇ ਨੇ। ਇਹ ਕੋਈ ਆਰਾਮ ਕਰਨ ਵਾਲੇ ਲੀਡਰ ਜਾਂ ਲੋਕ ਨਹੀਂ ਹੈਗੇ, ਇਹ ਧੂਰੀ ਦੇ ਲੋਕ ਨੇ। ਇਹ ਜਿਤਾਉਣਾ ਜਾਣਦੇ ਨੇ ਤੇ ਹਰਾਉਣਾ ਵੀ ਜਾਣਦੇ ਨੇ। ਲੋਕਾਂ ਨੇ ਉਮੀਦ ਕਰੀ ਸੀ ਵੀ ਜੇ ਪੂਰੇ ਪੰਜਾਬ 'ਚ ਸਰਕਾਰ ਬਣਦੀ ਆ ਤਾਂ ਧੂਰੀ ਦੇ ਵਿੱਚ ਮੁੱਖ ਮੰਤਰੀ ਬਣ ਰਿਹਾ ਤਾਂ ਇਹ ਜ਼ਰੂਰ ਕੋਈ ਕਾਇਆ ਕਲਪ ਕਰੂਗਾ। ਅੱਜ ਦੇਸ਼ ਭਗਤ ਕਾਲਜ ਕਿੱਥੇ ਆ? ਉੱਥੇ ਦਾ ਉੱਥੇ। ਕੀ ਫੈਸਿਲਿਟੀ ਦਿੱਤੀ ਆ ਸਾਡੇ ਐਜੂਕੇਸ਼ਨ ਨੂੰ? ਆ ਧੂਰੀ ਹਸਪਤਾਲ ਆ, ਕੀ ਇਹੀ ਜਿਹੀ ਫੈਸਿਲਿਟੀ ਦੇਤੀ ਧੂਰੀ ਦੇ ਹਸਪਤਾਲ ਨੂੰ? 2 ਦਿਨ ਇੱਥੇ ਆਂਗਨਵਾੜੀ ਦੀ ਭੈਣ ਵਿਚਾਰੀ ਜਿਹੜੀ ਇੱਥੇ ਡਿਊਟੀ ਦੌਰਾਨ ਮਰ ਗਈ ਸੀ, 2 ਦਿਨ ਧਰਨਾ ਲਾ ਕੇ ਰੱਖਣਾ ਪਿਆ ਉਹਨਾਂ ਨੂੰ, ਫੇਰ ਕਿਤੇ ਜਾ ਕੇ ਜਿਹੜਾ ਉਹਨਾਂ ਨੂੰ ਮਾੜਾ ਮੋਟਾ ਉਹਨਾਂ ਨੂੰ ਕੋਈ ਨੌਕਰੀ ਦਾ ਵਾਅਦਾ ਕਰਿਆ ਗਿਆ। ਇੱਕ ਇੱਕ ਚੀਜ਼ ਦੇ ਉੱਤੇ ਜਿਹੜੀ, ਜੇ ਪਹਿਲਾਂ ਤਾਂ ਇਹ ਕਹਿੰਦੇ ਸੀ ਵੀ ਤੁਹਾਨੂੰ ਧਰਨੇ ਲੱਗਣੇ ਹੀ ਨਹੀਂ, ਬੰਦ ਹੀ ਕਰ ਦਾਂਗੇ ਸਾਰਾ ਕੁਝ। ਅੱਜ ਦੱਸੋ ਮੈਨੂੰ, ਜਿਹੜੀਆਂ ਜਥੇਬੰਦੀਆਂ ਦਿੱਲੀ ਤੋਂ ਜੰਗ ਜਿੱਤ ਕੇ ਲੈ ਆਈਆਂ ਸੀ, ਉਹਨਾਂ ਨੂੰ ਉਰੇ ਆ ਕੇ ਵਪਾਰੀਆਂ ਦਾ ਵਿਰੋਧੀ ਕਰਾਰ ਦੇਤਾ ਮੁੱਖ ਮੰਤਰੀ ਨੇ। ਆ ਜਿਹੜੀ ਜ਼ਮੀਨ ਅਕਵਾਇਰ ਹੋ ਰਹੀ ਹੈ ਨਾ ਪੰਜਾਬ ਦੇ ਵਿੱਚ ਧੱਕੇ ਨਾਲ, ਮੈਨੂੰ ਦੱਸੋ ਕਿਹੜਾ ਬੰਦਾ ਵੇਚਣ ਦੀ ਗੱਲ ਕਰ ਰਿਹਾ? ਕੋਈ ਨਹੀਂ ਕਰ ਰਿਹਾ, ਪਰ ਧੱਕੇ ਨਾਲ ਇਹ ਹੌਲੀ ਹੌਲੀ ਆਪਣੀਆਂ ਜ਼ਮੀਨਾਂ ਤੇ ਵੀ ਆ ਜਾਣਗੇ। ਤਾਂ ਵੀਰੇ, ਲੜਾਈ ਲੜਨੀ ਪਊਗੀ, ਤਕੜੇ ਹੋਣਾ ਪਊਗਾ। ਤੇ ਮੈਂ ਗੱਲ ਦੱਸਣਾ ਚਾਹੁੰਦਾ, ਇਹ ਸੜਕ ਨਿਕਲੀ ਸੀ ਉਰੋਂ ਜਿਹੜੀ ਆ ਦਿੱਲੀ ਵਾਲੀ ਆ, ਤਾਂ ਇਹ ਸਾਰੇ ਪਿੰਡ ਮੇਰੇ ਕੋਲੇ ਆਏ ਉਦੋਂ। ਇਹਨਾਂ ਨੇ ਪਹਿਲਾਂ ਧਰਨੇ ਪ੍ਰਦਰਸ਼ਨ ਵੀ ਕਰੇ, 30 ਲੱਖ ਰੁਪਇਆ ਪਰ ਏਕੜ ਦੇ ਰਹੇ ਸੀ ਉਦੋਂ ਸਰਕਾਰ। ਤਾਂ ਮੇਰੇ ਕੋਲੇ ਆਏ ਤੇ ਮੈਂ ਪੂਰੀ ਹਿੰਮਤ ਉਦੋਂ ਸਾਡੇ ਐਸਡੀਐਮ ਸਾਹਿਬ, ਡੀਸੀ ਸਾਹਿਬ ਨਾਲ ਗੱਲ ਕਰਕੇ ਤਕਰੀਬਨ 65 ਲੱਖ ਰੁਪਇਆ ਏਕੜ ਦਾ ਦਵਾਇਆ ਸੀ। ਲੜਾਈ ਲੜੀ ਸੀ ਉਹਨਾਂ ਦੀ, 1 ਏਕੜ ਦੇ ਮਗਰ 35-35 ਲੱਖ ਰੁਪਏ ਦਾ ਫਾਇਦਾ ਕਰਾਇਆ ਸੀ। 18,000 ਪੈਨਸ਼ਨ ਲਾਈ ਸੀ ਮੈਂ, ਘਰਾਂ 'ਚ ਜਾ ਜਾ ਕੇ ਪੈਨਸ਼ਨਾਂ ਲਾਈਆਂ ਸੀ। ਆ ਕਾਂਝਲੇ ਵਾਲੇ ਬੈਠੇ ਨੇ, ਇੱਕ ਪਿੰਡ ਦੀ 550 ਪੈਨਸ਼ਨ, ਰਿਕਾਰਡ ਹੋਊਗਾ ਇਹ, 550 ਪੈਨਸ਼ਨ ਲਾਉਣੀ। 98% ਸ਼ਹਿਰ ਦੇ ਵਿੱਚ ਸੀਵਰੇਜ ਤੇ ਗਲੀਆਂ ਨਾਲੀਆਂ ਦਾ ਕੰਮ ਕਰਾਤਾ ਸੀ। ਅੱਜ ਦੂਰ ਤੋਂ ਦੂਰ ਗੇੜਾ ਮਾਰ ਲਓ ਸ਼ਹਿਰ 'ਚ, 4 ਤੋਂ 5 ਲੱਖ ਤੋਂ ਘੱਟ ਵਿਸਵੇ ਦੀ ਜਗ੍ਹਾ ਨਹੀਂ ਹੈਗੀ। ਹਰੇਕ ਪ੍ਰਾਪਰਟੀ ਵਾਲੇ ਨੂੰ ਬੈਨੀਫਿਟ ਹੋਇਆ। 64 ਗਰਾਊਂਡ ਬਣਾਏ ਸੀ। ਮੇਰੇ ਪਿੰਡ ਇਹੋ ਜਿਹਾ ਵਧੀਆ ਕ੍ਰਿਕਟ ਦਾ ਗਰਾਊਂਡ ਬਣਾਇਆ, ਜਾ ਕੇ ਦੇਖਿਓ। ਧੂਰੀ ਦੇ ਵਿੱਚ ਇਨਡੋਰ ਸਟੇਡੀਅਮ ਬੈਡਮਿੰਟਨ ਵਾਸਤੇ ਬਣਾਇਆ। ਹਰੇਕ ਪਿੰਡ ਦੇ ਵਿੱਚ ਓਪਨ ਜਿੰਮ ਬਣਵਾਏ। ਤੇ ਤਕਰੀਬਨ ਭੋਜੋ ਵਾਲੀ ਬਿੱਲੇ ਹੋਰੀਂ ਇੱਥੇ ਬੈਠੇ ਨੇ, ਉਹ ਪਿੱਛੇ ਬੈਠਾ ਸੀ, ਧੰਦੀਵਾਲ ਵਾਲੇ, ਤਕਰੀਬਨ ਸੱਤ ਗਰਾਊਂਡ ਮਲਟੀ ਉਹਦੇ ਵਾਲੇ ਬਣਾਏ ਸੀ। ਪਰ ਸਾਂਭਣਾ ਤਾਂ ਗਾਹਾਂ ਅਗਲੇ ਬੰਦਿਆਂ ਨੇ ਆ ਨਾ, ਉਹਨੂੰ ਗਾਹਾਂ ਤਕੜਾ ਤਾਂ ਕੀ ਕਰਨਾ, ਆਪਾਂ ਉਹਨਾਂ ਦੀ ਦੇਖ ਰੇਖ ਵੀ ਨਹੀਂ ਕਰ ਰਹੇ। ਦੋ ਸਿੰਡਰ ਟਰੈਕ ਬਣਵਾਏ ਦੇਸ਼ ਭਗਤ ਕਾਲਜ ਤੇ ਰਾਜੋ ਮਾਜਰੇ ਦੇ ਵਿੱਚ। ਆ ਰਾਜੋ ਮਾਜਰੇ ਵਾਲੇ ਮੈਂਬਰ ਬੈਠੇ ਨੇ, ਕਿਉਂਕਿ ਜਿਹੜੇ ਮੁੰਡੇ ਫੌਜ ਜਾਂ ਪੁਲਿਸ 'ਚ ਭਰਤੀ ਹੁੰਦੇ ਨੇ, ਉਹ ਜਦੋਂ ਉੱਥੇ ਜਾ ਕੇ ਆਪਦਾ ਟਰਾਇਲ ਦਿੰਦੇ ਨੇ, ਉਹਨਾਂ ਤੋਂ 400 ਮੀਟਰ ਟਰੈਕ ਤੇ ਭੱਜਿਆ ਨਹੀਂ ਜਾਂਦਾ। ਤਾਂ ਅੱਜ ਰਾਜੋ ਮਾਜਰੇ 'ਚ ਆਪਦੇ ਰਿਸ਼ਤੇਦਾਰਾਂ ਦੇ ਘਰੇ ਲੈ ਕੇ ਰੋਕਣਾ, ਦੂਸਰੇ ਹਲਕਿਆਂ ਵਾਲੇ ਇੱਥੇ ਪ੍ਰੈਕਟਿਸ ਕਰਦੇ ਨੇ। ਇਹ ਨੇ ਦਲਵੀਰ ਸਿੰਘ ਗੋਲਡੀ ਦੇ ਕੰਮ। ਸਾਰੀ ਉਮਰ, ਰਹਿੰਦੀ ਉਮਰ ਤੱਕ ਮਾਣ ਰਹੂੰਗਾ ਕਿ ਮੈਨੂੰ ਗੁਰੂ ਮਹਾਰਾਜ ਨੇ 5 ਸਾਲ ਮੌਕਾ ਦਿੱਤਾ ਸੀ ਤੇ ਮੈਂ ਆਪਦੇ ਲੋਕਾਂ ਲਈ ਕੰਮ ਕਰ ਸਕਿਆ ਮੇਰੀ ਸਰਕਾਰ ਦੇ ਵਿੱਚ, ਕਿਉਂਕਿ ਮੇਰਾ ਵਾਅਦਾ ਸੀ ਇਹ ਵੀ ਟੋਲ ਪਲਾਜ਼ੇ ਦੇ ਬਰਾਬਰ ਸੜਕ ਕੱਢਣੀ। ਗੱਲ ਇਹ ਨਹੀਂ, ਸਾਡੇ ਕ੍ਰਿਸ਼ਨ ਲਾਲ ਅਵਾਰੂ ਜੀ ਨੇ ਇੰਚਾਰਜ ਹੁੰਦੇ ਸੀ, ਮੈਨੂੰ ਕਹਿੰਦੇ, "ਗੋਲਡੀ, ਕਦੇ ਵੀ ਉਹ ਰਾਜਨੀਤੀ ਨਹੀਂ ਕਰਨੀ ਵੀ ਸਿਰਫ ਦੋ ਨਾਅਰੇ ਲਾ ਕੇ ਅਖਬਾਰ 'ਚ ਫੋਟੋ ਖਿਚਾ ਲੈਣੀ ਆ। ਜੇ ਕੋਈ ਮੁੱਦਾ ਚੁੱਕੇਗਾ ਤਾਂ ਮੁੱਦੇ ਦੇ ਹੱਲ ਤੱਕ ਜਾਈਂ, ਉਹਨੂੰ ਲੀਡਰ ਕਹਿੰਦੇ ਨੇ।" ਤੇ ਉਹ ਬੰਦੇ ਦੀ ਗੱਲ ਅੱਜ ਤੱਕ ਆਪਦੇ ਪੱਲੇ ਬੰਨ੍ਹੀ ਹੋਈ ਆ। ਜਿਹੜੀ ਚੀਜ਼ 'ਚ ਆ ਕਦੇ ਵੀ ਮੈਨੂੰ ਗੁਰੂ ਮਹਾਰਾਜ ਨੇ ਮੌਕਾ ਦਿੱਤਾ ਕਿਸੇ ਬੰਦੇ ਲਈ ਲੜਨ ਦਾ, ਤਾਂ ਲੜਾਈ ਕਦੇ ਅੱਧ ਵਿਚਾਲੇ ਨਹੀਂ ਛੱਡੀ। ਅੱਜ ਤੱਕ ਵੀ ਮੇਰਾ ਖੁਦ ਦਾ ਪਾਸਪੋਰਟ, ਮੇਰਾ ਖੁਦ ਦਾ ਅਸਲੇ ਦਾ ਲਾਇਸੈਂਸ ਬਣਿਆ ਨਹੀਂ ਸੀ, ਕਿਉਂਕਿ ਮੇਰੇ ਤੇ ਟੋਲ ਪਲਾਜ਼ੇ ਵਾਲੇ ਕੇਸ ਚੱਲਦੇ ਸੀ।
ਧੂਰੀ ਜੇ ਮੈਨੂੰ ਕਿਤੇ ਆ 5 ਸਾਲ ਮਿਲ ਜਾਂਦੇ ਨਾ, ਰੱਬ ਤੋਂ ਡਰ ਕੇ ਕਹਿਣਾ, ਧੂਰੀ ਨੂੰ ਇੱਥੇ ਦੇ ਨਾ ਪੁਰਾਣੇ ਈਓ ਸਾਹਿਬ ਨਾਲ ਜਾਂ ਸਾਰੇ ਐਮਸੀ ਬੈਠੇ ਨੇ, ਇਹਨਾਂ ਨਾਲ ਮੇਰੀ ਮੀਟਿੰਗ ਕੀ ਹੁੰਦੀ ਸੀ, ਹਰੇਕ ਮੀਟਿੰਗ ਦੇ ਵਿੱਚ ਬਹਿੰਦਾ ਸੀ ਮੈਂ, ਚਾਹੇ ਉਹ ਐਮਸੀਆਂ ਦੀ ਹੋਵੇ, ਚਾਹੇ ਉਹ ਸਰਪੰਚਾਂ ਦੀ ਹੋਵੇ, ਚਾਹੇ ਉਹ ਬਲਾਕ ਸੰਮਤੀ ਮੈਂਬਰ ਸਾਹਿਬਾਨਾਂ ਦੀ ਹੋਵੇ ਤੇ ਚਾਹੇ ਉਹ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਾਹਿਬਾਨਾਂ ਦੀ ਹੋਵੇ। ਅਸੀਂ ਮੌਕੇ ਤੇ ਹੱਲ ਕਰਦੇ ਸੀ ਉਸ ਚੀਜ਼ ਦਾ। ਤੇ ਇਹਨਾਂ ਨੂੰ ਇਹੀ ਚੀਜ਼ ਕਹਿੰਦਾ ਸੀ ਵੀ ਧੂਰੀ ਨੂੰ ਹਿੰਦੁਸਤਾਨ ਦੇ ਪਹਿਲੇ ਸ਼ਹਿਰਾਂ ਦੇ ਵਿੱਚ ਲੈ ਕੇ ਆਉਣਾ ਧੂਰੀ ਸ਼ਹਿਰ ਨੂੰ।